ludhiana police ने आरके रोड पर चल रहे फर्जी कॉल सेंटर का पर्दाफाश कर दिया है। पुलिस ने लाइव raid के जरिए इस कॉल सेंटर में तेरह लोगों को हिरासत में ले लिया। जिक्र योग है कि इस कॉल सेंटर के जरिए यू एस में बैठे लोगों को टारगेट किया जाता था और उनसे लगातार fraud किया जाता रहा, जिसको लेकर PoliceCommissioner मनदीप सिंह सिद्धू ने खुलासा कर जानकारी साझी की। इस दौरान से और होने की उम्मीद है।
ਹਾਂਜੀ ਸਰ, ਇਸ ਚੀਜ਼ ਨੂੰ ਲੈ ਕੇ ਜਿਹੜੀ ਅੱਜ ਛਾਪੇਮਾਰੀ ਕੀਤੀ ਗਈ, ਕੀ ਹਾਸਲ ਲੱਗਿਆ?
ਇੱਕ ਜਿਹੜਾ ਸਾਈਬਰ fraud ਜਿਹੜਾ ਹੁੰਦਾ, ਉਹਦੇ ਵਿੱਚ ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ, ਉਹਦੇ 'ਚ ਐਸਐਚਓ ਡਿਵੀਜ਼ਨ ਨੰਬਰ ਅੱਠ ਜਿਹੜਾ ਨੀਰਜ ਤੇ ਜਸਰੂਪ ਜਿਹੜੇ ਸਾਡੇ ਆਈਪੀਐਸ ਅਫਸਰ ਹੈ ਤੇ ਤੁਸ਼ਾਰ ਗੁਪਤਾ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਅਸੀਂ ਇੱਥੇ raid ਕੀਤਾ ਮੋਤੀ ਨਗਰ ਦੇ ਵਿੱਚ। ਇੱਥੇ ਜਿਹੜੇ ਕਹਿੰਦਾ ਇਲੀਗਲ ਜਿਹੜਾ ਇਹਨੂੰ callcenter ਟਾਈਪ ਉਹ ਚੱਲ ਰਿਹਾ ਸੀ, ਜਿਹਦੇ 'ਚ ਆਨਲਾਈਨ fraud ਕਰਦੇ ਸੀ। fraud ਇਹ ਬੇਸਿਕਲੀ ਯੂ ਐਸ ਸਿਟੀਜ਼ਨਸ ਦੇ ਨਾਲ ਮੈਜੋਰਟੀ ਹੈ ਜਿਹੜਾ ਉਹ ਕਰਦੇ ਸੀ। ਉਹਦੇ 'ਚ ਇਹ ਹੈ ਵੀ ਉਹਨਾਂ ਨੂੰ ਇਹ ਇਹਨਾਂ ਦਾ ਇੱਕ ਹਜੇ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ 'ਤੇ ਆਇਆ ਵੀ ਇੱਕ ਇਹਨਾਂ ਦਾ ਜਿਹੜਾ ਹੈਗਾ ਅੱਗੇ ਮੇਨ ਹੈਗਾ ਉਹ delhi ਹੈ। ਉਹਦੇ ਵਿੱਚੋਂ ਇਹ ਬਲਕ ਜਿਹੜਾ ਉੱਥੋਂ ਦੇ ਸਿਟੀਜ਼ਨਸ ਨੂੰ ਇੱਕ ਈਮੇਲ ਕਰਦੇ ਸੀ। ਈਮੇਲ ਦੇ ਨਾਲ ਕ- ਉਹ ਉਹਦੇ ਵਿੱਚ ਕਰਕੇ ਉਹਨਾਂ ਨੂੰ ਜਦੋਂ ਵਾਰ-ਵਾਰ ਈਮੇਲ ਕਰਦੇ ਸੀ ਵੀ ਤੁਹਾਡਾ ਉਹਦੇ ਵਿੱਚ ਆਹ ਇਨਫੋਰਮੇਸ਼ਨ ਹੈ, ਤੁਹਾਡੀ ਬੈਂਕ ਨਾਲ ਰਿਲੇਟਡ ਹੁੰਦੇ ਆ, ਤਾਂ ਫਿਰ ਉਹਨਾਂ ਨੂੰ ਕੁਛ ਨੰਬਰਾਂ ਨੂੰ ਵਿੱਚੋਂ ਕਾਲ ਕਰਦੇ ਸੀ। ਕਾਲ ਕਰਕੇ ਉਹਨਾਂ ਨੂੰ ਕਹਿੰਦੇ ਸੀਗੇ ਵੀ ਤੁਹਾਡੀ ਜਿਹੜੀ ਹੈ ਤੁਹਾਨੂੰ ਇਹੋ ਜਿਹੀ ਈਮੇਲਸ ਆਈਆਂ ਤੇ ਤੁਸੀਂ ਅੱਗੇ ਕਿਸੇ ਨਾਲ ਸ਼ੇਅਰ ਨਾ ਕਰਿਓ ਜੇ, ਤੁਹਾਡਾ ਜਿਹੜੀ ਇਨਫੋਰਮੇਸ਼ਨ ਕਿਸੇ ਨਾਲ ਸ਼ੇਅਰ ਨਹੀਂ ਕਰਨੀ, ਜਿਵੇਂ ਆਲ ਜਿਵੇਂ ਬੈਂਕ ਆਫੀਸ਼ੀਅਲ ਕਰਕੇ ਤੇ ਜਾਂ ਪੇਪਾਲ ਦਾ ਵਿੱਚੋਂ ਕਰ ਬਣ ਕੇ ਜਿਹੜੇ ਰਿਪਰੈਜ਼ੈਂਟੇਟਿਵ ਉਹਨਾਂ ਨੂੰ ਕਾਲ ਕਰਦੇ ਸੀ। ਫਿਰ ਉਹਨਾਂ ਨੂੰ ਵਿੱਚੋਂ ਹੀ ਇਸ ਕਹਿ ਕੇ ਵੀ ਤੁਸੀਂ ਐਂ ਕਰੋ ਵੀ ਤੁਹਾਡਾ ਹੁਣ ਇਹਦੇ 'ਚ ਉਹ ਖਤਰਾ ਹੈ ਕਿ ਬਹੁਤ ਸਾਰੇ ਬੰਦੇ ਤੁਹਾਨੂੰ ਇਲੀਗਲ ਕਾਲ ਕਰਨਗੇ, ਤੁਹਾਡਾ ਆਨਲਾਈਨ ਜਿਹੜਾ ਹੈਕ ਹੋ ਸਕਦਾ, ਤੁਸੀਂ ਆਪਦੇ ਬੈਂਕ ਦੇ ਵਿੱਚੋਂ ਜਾ ਕੇ ਉਹਨੂੰ ਆਪਦਾ ਜਿਹੜੀ ਕੁਛ ਪੈਸੇ ਵਿਡਰਾ ਕਰ ਲਓ ਤੇ ਉੱਥੋਂ ਦੇ ਬੈਂਕ ਆਫੀਸ਼ੀਅਲਸ ਨੂੰ ਵੀ ਨਾ ਦੱਸਿਓ ਜੇ, ਕਿਉਂਕਿ ਉਹ ਵੀ ਹੋ ਸਕਦਾ ਹੈ ਕਿ ਤੁਹਾਡੇ ਇਸ fraud ਦੇ ਵਿੱਚ ਜਿਹੜਿਆਂ ਦੇ ਨਾਲ ਮਿਲੇ ਹੋਣ। ਉਹਨਾਂ ਤੋਂ ਪੈਸੇ ਕਢਾ ਕੇ ਫਿਰ ਉਹਨਾਂ ਨੂੰ ਇਹ ਅਕਾਊਂਟ ਨੰਬਰ ਦੇ ਦਿੰਦੇ ਸੀ ਜਾਂ ਬਿਟਕੋਇਨ ਦਾ ਕਹਿ ਦਿੰਦੇ ਸੀ ਜਾਂ ਪੇਪਾਲ ਰਾਹੀਂ ਕਹਿ ਦਿੰਦੇ ਸੀ, ਜਾਂ ਇਹਦੇ 'ਚ ਜਿਹੜੇ ਗਿਫਟ ਕਾਰਡਸ ਹੈ ਉਹਦੇ ਲੈ ਕੇ ਵੀ ਆਹ ਤੁਸੀਂ ਗਿਫਟ ਕਾਰਡ ਲੈ ਲਓ, ਜਿਹੜਾ ਬਿਟਕੋਇਨ ਦੇ ਵਿੱਚ ਜਿਹੜਾ ਨੰਬਰ ਦਿੰਦੇ ਸੀਗੇ ਜਾਂ ਹੋਰ ਸੀ, ਉਸ ਪਾਸੇ ਟਰਾਂਸਫਰ ਕਰਨ ਲਈ ਉਹ ਅੱਗੇ ਹੈਕ ਕਰਕੇ ਆਪਦੇ ਵਿੱਚ ਟਰਾਂਸਫਰ ਕਰ ਲੈਂਦੇ ਸੀ, ਤੇ ਜਾਂ ਜਿਹੜੇ ਗਿਫਟ ਕਾਰਡ ਦਿੰਦੇ ਸੀ ਉਹਨਾਂ ਤੋਂ ਨੰਬਰ ਲੈ ਕੇ, ਤੇ ਜਿਵੇਂ ਕਿਸੇ ਨੂੰ ਕਹਿੰਦੇ ਵੀ ਤੁਸੀਂ ਜਾ ਕੇ ਆਪਦਾ ਜਲਦੀ ਹਜ਼ਾਰ ਦੋ ਹਜ਼ਾਰ ਰੁਪਇਆ ਡਾਲਰ ਦਾ ਜਿਹੜੇ ਉਹਦੇ ਵਿੱਚੋਂ ਕਢਾ ਲਓ, ਕਿਸੇ ਨੂੰ ਦੋ ਸੌ ਕਹਿਤਾ, ਕਿਸੇ ਨੂੰ ਪੰਜ ਸੌ ਕਹਿਤਾ, ਜ਼ਿਆਦਾ ਉਹਦੇ 'ਚ ਹੈਗਾ ਉਹਨੂੰ ਪੁੱਛ ਕੇ। ਇਹਦੇ ਵਿੱਚ ਵਿੱਚ ਇੱਕ ਇਹ ਕਰਦੇ ਸੀ, ਇੱਕ ਇਹਨਾਂ ਨੇ ਫਾਰਮ ਬਣਾਇਆ ਹੋਇਆ ਸੀ। ਫਾਰਮ ਉਹਨੂੰ ਕਹਿੰਦੇ ਸੀ, ਉਹਨਾਂ ਨੂੰ ਜਦੋਂ ਜਿਹੜਾ ਇਹਨੂੰ ਲੱਗਦਾ ਸੀਗਾ ਵੀ ਇਹ ਕਸਟਮਰ ਫਸ ਸਕਦਾ ਜਿਹੜਾ, ਉਹਨੂੰ ਕਹਿੰਦੇ ਸੀ ਇਹ ਫਾਰਮ ਭਰ ਕੇ ਆਪਦੀ ਬੈਂਕ ਡਿਟੇਲ ਦਿਓ। ਜਦੋਂ ਬੈਂਕ ਡਿਟੇਲ ਹੋ ਗਈ, ਫਿਰ ਉਹਨਾਂ ਨੂੰ ਜਦੋਂ ਅੱਧੀ ਇਨਫੋਰਮੇਸ਼ਨ ਉਹਨਾਂ ਤੋਂ ਹੀ ਭਰਾ ਲੈਂਦੇ ਸੀ ਤੇ ਫਿਰ ਉਹਨਾਂ ਨੂੰ ਆਨਲਾਈਨ ਠੱਗਦੇ ਸੀ। ਇਹ ਜਿਹੜਾ ਪਿਛਲੇ ਢਾਈ ਮਹੀਨੇ ਤੋਂ ਇਹ ਜਿਹੜਾ ਚੱਲ ਰਿਹਾ ਸੀ ਇੱਥੇ ludhiana ਦੇ ਵਿੱਚ, ਇਹਨੂੰ ਅਸੀਂ ਬਸਟ ਕੀਤਾ। ਇਹਦੇ ਵਿੱਚ ਬਹੁਤ ਸਾਰੀਆਂ ਹੋਰ ਏਜੰਸੀਜ਼ ਦੀ ਵੀ ਅਸੀਂ ਮਦਦ ਲਵਾਂਗੇ, delhi ਪੁਲਿਸ ਨੂੰ ਵੀ ਇਨਫੋਰਮ ਕਰਾਂਗੇ। ਇਹਨਾਂ ਦੇ ਦੱਸਣ ਮੁਤਾਬਕ, ਇਹਨਾਂ ਨੂੰ ਲੋਕੇਸ਼ਨ ਨਹੀਂ ਪਤਾ, ਪਰ ਇਹਨਾਂ ਦੇ ਦੱਸਣ ਮੁਤਾਬਕ ludhiana ਉਹ delhi ਇਹਨਾਂ ਦਾ ਮੇਨ ਹੱਬ ਸੀ, ਉਹਦਾ ਕੋਈ ਸਬਸਿਡਰੀ ਜਾਂ ਸੈਕੰਡਰੀ ਜਿਹੜਾ ਇੱਥੋਂ ਦਾ ਇਹ ਸਟੇਸ਼ਨ ਸੀਗਾ। ਤੇ ਮੈਨੂੰ ਲੱਗਦਾ ਵੀ ਬਹੁਤ ਸਾਰੇ ਅਮਰੀਕਨ ਸਿਟੀਜ਼ਨਸ ਨੂੰ, ਜਿਨ੍ਹਾਂ ਨੂੰ ਇੱਥੇ ਕਾਲ ਸੈਂਟਰ ਦੇ ਨਾਂ ਤੇ ਜਿਹੜਾ ਉਹਨੂੰ ਠੱਗੀ ਮਾਰੀ ਜਾ ਰਹੀ ਸੀ, ਤੇ ਅਸੀਂ ਉਹਨੂੰ ਰੋਕਣ 'ਚ ਕਾਮਯਾਬ।
ਸਰ, ਕਿੰਨੀ ਅਮਾਉਂਟ ਦੀ ਕਰ ਚੁੱਕੇ ਆ ਜੀ ਹੁਣ ਤੱਕ ਕੁਛ ਹੈ?
ਦੇਖੋ, ਹਜੇ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹ ਇਹਨਾਂ ਨੂੰ ਲੇਟ ਨਾਈਟ ਅਸੀਂ ਇਹਦਾ raid ਕੀਤਾ। ਹਜੇ ਵੀ ਤੁਸੀਂ ਦੇਖਿਆ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਹਰੋਂ ਅਸੀਂ ਚੰਡੀਗੜ੍ਹੋਂ ਸਾਈਬਰ ਸੈੱਲ ਤੋਂ, ਫਿਲੌਰ ਤੋਂ ਤੇ ਜਿਹੜੇ ਸਾਡੇ ਸਾਈਬਰ ਟੈਕ ਜਿਹੜੇ ਸਾਡੇ ਮੁਲਾਜ਼ਮ ਆ, ਉਹਨਾਂ ਨੂੰ ਅਸੀਂ ਇਹਦੇ ਵਿੱਚ ਲਾਇਆ ਕਿ ਸਾਰੀਆਂ ਚੀਜ਼ਾਂ ਦੀ ਇਹਦੀ ਡਿਟੇਲ ਵਰਕਆਊਟ ਕੀਤੀ ਜਾਵੇ। ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਾਂਗੇ। ਹਜੇ ਇਹਨਾਂ ਦੀ ਜਦੋਂ ਫਾਰਮਲ Arrest ਕਰਕੇ ਤੇ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ।
ਕਿੰਨੇ ਕਿੰਨੇ ਵਰਕਰ ਕਿੰਨੇ ਆ?
ਟੋਟਲ ਇਹ ਤੇਰਾਂ ਬੰਦੇ ਅਸੀਂ ਇਹਨੂੰ ਕੀਤੇ ਆ। ਇਹਦੇ ਵਿੱਚ ਜਿਹੜੀ ਹੋਰ ਤੁਹਾਨੂੰ ਸ਼ੇਅਰ ਕਰਨਾ ਚਾਹੂੰਗਾ, ਇਹਦੇ ਵਿੱਚ ਅਸੀਂ ਅੱਠ ਕੰਪਿਊਟਰ, ਅਠਾਰਾਂ ਮੋਬਾਈਲ ਫੋਨ ਤੇ ਲਗਭਗ ਇਹਦੇ 'ਚ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਕੁਛ ਅਮਾਉਂਟ। ਸਵੇਰੇ ਇਹਨਾਂ ਦੇ ਲਗਭਗ ਕਿੰਨੇ ਵਜੇ, ਚਾਰ ਸਵੇਰੇ ਚਾਰ ਵਜੇ ਇਹਨਾਂ ਨੂੰ ਇੱਕ ਬੰਦਾ ਡਿਲੀਵਰ ਕਰਨ ਆਇਆ ਸੀ। ਕੁਛ ਦੇ ਅਕਾਊਂਟ ਦੇ ਪੈਸੇ ਇਹਨਾਂ ਦੇ ਕੋਲੇ ਆ ਗਏ ਸੀ ਜਿਹੜੇ ਉਸ ਘੰਟਿਆਂ ਦੇ, ਤੇ ਉਹਦੇ ਵਿੱਚੋਂ ਜਿਹੜਾ ਕੋਈ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਇਆ ਜਦੋਂ ਇੱਥੇ ਡਿਲੀਵਰ ਕਰਨ ਆਇਆ ਸੀ ਇਹਨਾਂ ਨੂੰ, ਜਿਹੜਾ ਇਹਨਾਂ ਨੇ ਵੰਡਣਾ ਸੀ, ਤੇ ਉਹ ਬੰਦੇ ਨੂੰ ਅਸੀਂ ਪੈਸੇ ਦੇਣ ਆਇਆ ਹੀ ਇੱਥੇ ਕਾਬੂ ਕਰ ਲਿਆ।
ਸਰ, ਇਹ ਨਾ ਰਾਤ ਨੂੰ ਹੀ ਚੱਲਦਾ ਜੀ?
ਇਹ ਇਹ ludhiana ਆਫਿਸ ਕੌਣ ਚਲਾ ਰਿਹਾ ਸਰ?
ਹੈਂ?
ludhiana ਆਫਿਸ ਕੌਣ ਚਲਾ ਰਿਹਾ ਸੀ ਮੇਨ ਇਹਨਾਂ ਦਾ ਬੰਦਾ ਕੌਣ ਸੀ?
ਨਹੀਂ, ਇਹ ਇਹਦੇ ਵਿੱਚੋਂ ਹਜੇ ਨਾ ਜੀ, ਇਹਦੇ ਚੋਂ ਕੌਣ ਇਹਨਾਂ ਦਾ ਮੇਨ ਸੀ, ਕਿਹੜਾ ਸੈਕੰਡਰੀ ਸੀ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ। ਬਹੁਤ ਸਾਰੀਆਂ ਹਜੇ ਇਹਦੀਆਂ
ਸਰ, ਬਿਲਡਿੰਗ ਇੰਦੀ ਹੈ।
ਸਰ, ਇਹ ਰਾਤ ਨੂੰ ਹੀ ਚੱਲਦਾ ਸੀ ਨਾ ਜਾਂ?
ਮੋਸਟ ਪ੍ਰੋਬਬਲੀ, ਕਿਉਂਕਿ ਉੱਥੇ ਦਿਨ ਹੁੰਦਾ, ਆਪਣੇ ਰਾਤ ਹੁੰਦੀ ਹੈ, ਮੋਸਟ ਪ੍ਰੋਬਬਲੀ ਇਹ ਰਾਤ ਨੂੰ ਚੱਲਦਾ ਸੀਗਾ।
ਸਰ, ਬਿਲਡਿੰਗ ਇੰਦੀ ਬਿਲਡਿੰਗ।
ਬਿਲਡਿੰਗ ਹਜੇ ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਇਹਨਾਂ ਨੇ ਮਾਲਕ ਬਿਲਡਿੰਗ ਵਾਲੇ ਨੂੰ ਦੱਸਿਆ ਸੀ ਕਿ ਨਹੀਂ ਦੱਸਿਆ ਸੀ, ਉਹਨੂੰ ਨਾਰਮਲ ਕਾਲ ਸੈਂਟਰ ਦਾ ਨਾਂ ਦੇ ਕੇ ਕੀਤਾ ਸੀ, ਉਹਦੀ ਇਨਵੋਲਵਮੈਂਟ ਹੈਗੀ ਹੈ ਕਿ ਨਹੀਂ ਹੈਗੀ, that's a different story. ਜਿਹੜੀ ਹੁਣ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਹੈ, ਇੱਕ ludhiana ਟੀਮ ਨੇ ਬਹੁਤ ਹੀ ਜਿਹੜਾ ਜਿਹੜਾ ਇੱਕ ਯੂਨੀਕ ਟਾਈਪ ਦਾ ਜਿਹੜਾ ਇਹ ਕੇਸ ਹੈ, ਜਿਹੜਾ ਕਿ ਮੈਨੂੰ ਲੱਗਦਾ ਲਗਭਗ ਪੰਜਾਬ ਦਾ ਪਹਿਲਾ ਕੇਸ ਹੀ ਹੋਣਾ ਇਸ ਲੈਵਲ ਤੇ ਜਿਹੜਾ ਹੋ ਰਿਹਾ, ਜਿਹਦੇ 'ਚ ਤੇਰਾਂ ਬੰਦੇ ਇਨਵੋਲਵਡ ਆ। ਆਨਲਾਈਨ ਜਿਹੜੇ ਅਮਰੀਕਨ ਸਿਟੀਜ਼ਨ ਨਾਲ ਠੱਗੀ ਵੱਜੀ ਜਾ ਰਹੀ ਹੈ।
ਸਰ, ਇਹ ਪੜ੍ਹੇ ਲਿਖੇ ਹੋਣਗੇ ਸਾਰੇ ਕਿਉਂਕਿ
ਇਨ ਇਹਨਾਂ ਦੇ ਵਿੱਚੋਂ ਇਹਨਾਂ ਦੇ ਕਾਫੀ ਜਿਹੜੇ ਉਸ ਲੈਵਲ ਤੇ ਤੁਸੀਂ ਦੇਖਿਆ ਯੰਗ ਹੈ, ਪੜ੍ਹੇ ਲਿਖੇ ਆ। ਮੈਨੂੰ ਲੱਗਦਾ easy money, shortcut to money ਤੇ ਲਿਓਰਡ ਜਿਹੜੀ ਹੈ ਮਨੀ ਦੀ ਲਈ, ਉਹਦੇ ਲਈ ਕਰਕੇ ਇਹੀ ਕਾਰਨ ਹੋਊਗਾ। ਬਾਕੀ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਸਰ, ਕੋਈ complaint
Sir sir sir
ਇੱਕ ਇੱਕ ਚੀਜ਼
ਕੋਈ ਕੰਪਲੇਂਟ ਵਗੈਰਾ?
U S A ਨੂੰ ਸਿਟੀਜ਼ਨ ਨੂੰ ਕਰਦੇ ਸੀਗੇ ਕਿ ਹੋਰ ਵੀ ਕਿਸੇ ਨੂੰ?
ਨਹੀਂ, ਹਜੇ ਤੱਕ ਜਿਹੜਾ ਸਾਡੇ ਕੋਲੇ ਆਇਆ ਯੂ ਐਸ ਦਾ ਹੀ ਆਇਆ। ਹੋਰ ਕਿਹੜੇ ਕਿਹੜੇ ਯੂਰਪੀਅਨ ਕੰਟਰੀਜ਼ ਨੂੰ ਕਰਦੇ ਸੀ, ਹਜੇ ਇਹਨਾਂ ਦੀ ਹੁਣ ਸਾਡੇ ਜਿਹੜੇ ਐਕਸਪਰਟਸ ਆ ਰਹੇ ਆ, ਕੰਪਿਊਟਰ ਐਨਾਲਿਸਿਸ ਕਰਾਂਗੇ, ਇਹਨਾਂ ਦੇ ਮੋਬਾਈਲ ਐਨਾਲਿਸਿਸ ਕਰਾਂਗੇ, ਹੋਰ ਪੁੱਛਗਿੱਛ ਆਊਗੀ, ਜਿਵੇਂ ਜਿਵੇਂ ਹੋਰ ਡਿਟੇਲ ਆਊਗੀ, ਮੋਸਟ
ਸਰ ਜਿੱਦਾਂ ਤੁਸੀਂ ਦੱਸਿਆ
ਕੋਈ ਕੰਪ- ਸਰ, ਕੋਈ ਕੰਪਲੇਂਟ ਕੋਈ ਕੰਪਲੇਂਟ
ਪ੍ਰੋਬਬਲੀ ਅਸੀਂ ਕੱਲ
ਸਰ ਜਿੱਦਾਂ ਤੁਸੀਂ ਦੱਸਿਆ ਕਿ ਇੱਕ ਦਿਨ ਦਾ ਜਿਹੜਾ ਰਾਤ ਕਿ ਇੱਕ ਲੱਖ ਕੇ ਕੁਛ ਹਜ਼ਾਰ ਰੁਪਇਆ ਇਹਨਾਂ ਦੇ ਤੁਹਾਡੇ ਕੋਲ।
ਹੈ?
ਇੱਕ ਲੱਖ ਸੱਤਰ, ਨਾ ਨਾ, ਇੱਕ ਦਿਨ ਦਾ ਨਹੀਂ, ਇਹ ਤਾਂ ਸ਼ਾਇਦ ਹੋ ਸਕਦਾ ਕੁਝ ਪਾਰਟ ਪੇਮੈਂਟ ਹੋਵੇ।
ਹਾਂ ਹਾਂ, ਮੈਂ ਤਾਂ ਹੀ ਇਹ ਮੈਂ ਕਹਿ ਰਿਹਾ ਸੀਗਾ ਕਿ ਜੇ ਇੱਕ ਕੁਝ ਪਾਰਟ ਪੇਮੈਂਟ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਪਿਛਲੇ ਢਾਈ ਮਹੀਨੇ ਤੋਂ, ਇਹ ਇਨ ਕਰੋੜਸ ਹੈ ਕਿ ਇਨ ਲੱਖਸ ਹੈ?
ਨਹੀਂ, ਇਹ ਇਹਦੇ ਬਾਰੇ ਜੀ ਤੁਸੀਂ ਅ, ਨਹੀਂ ਨਹੀਂ, ਅਸੀਂ ਦੇਖੋ ਇਹਨੂੰ ਇਹਦੇ ਗੈਸ ਨਹੀਂ ਕਰ ਸਕਦੇ।
ਅਪਰੋਕਸੀਮੇਟ।
ਤੁਸੀਂ ਆਪੇ ਅੰਦਾਜ਼ਾ ਲਾ ਸਕਦੇ ਹੋ ਵੀ ਇੱਕ ਰਾਤ ਦੇ ਵਿੱਚ ਇਹਨਾਂ ਨੂੰ ਉਸ ਹੁਣ ਇਹਦੇ ਚੋਂ ਕਿੰਨੇ ਉਸ ਟਾਈਮ ਦੇ ਸੀ, ਕਿੰਨੇ ਬਾਅਦ ਦੇ ਸੀ, ਕਿੰਨੀ ਪੇਮੈਂਟ ਕਰਨ ਆਇਆ ਸੀ। ਇਹ ਵੀ ਇੱਥੇ ਆਫਸਰ ਬੈਠੇ ਰਹੇ, ਬਾਹਰ ਕਿਸੇ ਨੂੰ ਨਹੀਂ ਪਤਾ ਲੱਗਣ ਦਿੱਤਾ। ਇੱਥੇ ਚੁੱਪ ਕਰਕੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇੱਕ ਉਹਨਾਂ ਦੇ ਇੱਕ ਸਾਥੀ ਨੇ ਆਉਣਾ ਹੈ, ਮਨੀ ਡਿਲੀਵਰ ਕਰਨ ਆਉਣਾ, ਅਸੀਂ ਇਹਦੀ ਡੈਪਥ ਵਿੱਚ ਜਾਣਾ ਚਾਹੁੰਦੇ ਸੀ, ਇੱਥੇ ਹੀ ਬੈਠੇ ਰਹੇ। ਜਦੋਂ ਉਹ ਥੱਲੋਂ ਐਂਟਰ ਹੋਇਆ ਤਾਂ ਉਹ ਉਹਨਾਂ ਨੇ ਫੜ ਲਿਆ। ਇਹਦੇ ਵਿੱਚ ਇਹਦੀ ਜਿਹੜੀ ਟੀਮ ਹੈ, ਤੁਸ਼ਾਰ ਗੁਪਤਾ ਤੇ ਜਸਰੂਪ ਤੇ ਨੀਰਜ ਹੈ ਜਿਹੜੇ, ਇਹਨਾਂ ਨੇ ਪਰਫੈਕਟ ਇਹਨਾਂ ਨੇ ਕੰਮ ਕੀਤਾ। ਬਾਕੀ ਵੀ ਸਾਰੀ ਟੀਮ
ਸਰ, ਜਿਹੜਾ ਬੰਦਾ ਪੈਸੇ ਦੇਣ ਆਇਆ ਸੀਗਾ, ਉਹ ਵੀ ਇਹਨਾਂ ਦਾ ਸਾਥੀ ਸੀਗਾ?
Sir sir complaint
ਕੌਣ ਸੀਗਾ ਉਹ ਕਿੱਥੋਂ ਲੈ ਕੇ ਆਇਆ ਸੀਗਾ ਪੈਸੇ?
ਬਿਲਕੁਲ ਸੌ ਪਰਸੈਂਟ ਇਹਨਾਂ ਦਾ ਸਾਥੀ ਸੀ। ਜਿਹੜੇ ਹਾਂਜੀ, ਜਿਹੜੇ ਪੈਸੇ ਬਿਟਕੋਇਨ ਰਾਹੀਂ ਤੇ ਜਿਹੜੇ ਗਿਫਟ ਕਾਰਡ ਹੈ ਜਿਨ੍ਹਾਂ ਰਾਹੀਂ ਹੁੰਦੇ ਆ, ਕਿਉਂਕਿ ਇਹ ਇੱਕ ਛੋਟਾ fraud ਨਹੀਂ ਹੈਗਾ ਕਿ ਜਿਹੜਾ ਬੈਠਾ ਇੱਥੇ ਆਪਾਂ ਨੂੰ ਅੱਠ ਕੰਪਿਊਟਰ ਫੜ ਕੇ ਤੇ ਅਠਾਰਾਂ ਮੋਬਾਈਲ ਫੜ ਕੇ ਅਸੀਂ ਇਹ ਨਹੀਂ ਕਹਿ ਸਕਦੇ ਇੱਥੇ ਬੇਸਡ ਹੈ।
ਉਹ ਪੈਸੇ ਕਿੱਥੋਂ ਲੈ ਕੇ ਆਇਆ ਸੀ?
ਆਨਲਾਈਨ ਹਜੇ ਇਹਨਾਂ ਦੇ ਬੰਦੇ ਕੌਣ ਸੀ, ਇਹ ਸੈਕੰਡਰੀ ਹੈ। ਇਹਦੇ ਵਿੱਚ ਮੇਨ ਜਿਹੜਾ ਸੈਂਟਰ ਸੀ, ਜਿੱਥੋਂ ਬਲਕ ਈਮੇਲ ਜਾਂਦੀਆਂ ਸੀ, ਉਹ delhi ਤੋਂ ਆਪਰੇਟ ਹੁੰਦਾ ਸੀ। ਅਸੀਂ ਇਹਨਾਂ ਤੋਂ ਹਜੇ ਇਹ ਕਹਿੰਦੇ ਸਾਨੂੰ ਲੋਕੇਸ਼ਨ ਨਹੀਂ ਪਤਾ, ਪਰ ਜਿਵੇਂ ਜਿਵੇਂ ਪਤਾ ਲੱਗੂਗਾ ਅਸੀਂ delhi ਪੁਲਿਸ ਨਾਲ ਵੀ ਉਹਦੀ
ਸਰ, ਕੋਈ
ਕੋਈ ਕੰਪਲੇਂਟ
ਸਰ ਇਹ ਜਿਹੜਾ
ਬੈਂਕ ਅਕਾਊਂਟ ਵੀ ਹੈ? ਬੈਂਕ ਅਕਾਊਂਟ ਵੀ ਚਾਹੁੰਦੇ ਸੀ ਪੈਸੇ?
ਕੋਈ ਕੰਪਲੇਂਟ ਆਈ ਸੀ ਕੋਈ?
ਨਹੀਂ ਨਹੀਂ ਕੰਪਲੇਂਟ ਨਹੀਂ ਆਈ ਸੀ ਜੀ, ਇਹ ਸਾਡੀ ਇਨਫੋਰਮੇਸ਼ਨ। ਇੱਕ ਹੋਰ ਤੁਹਾਡੇ ਨਾਲ ਮੈਂ ਗੱਲ ਸ- ਕਰਨਾ, ਜਦੋਂ ਡੀਜੀ ਪੰਜਾਬ ਨਾਲ ਇਸ ਗੱਲ ਨੂੰ ਸ਼ੇਅਰ ਕੀਤਾ ਤੇ ਉਹਨਾਂ ਨੇ, ਡੀਜੀਪੀ ਪੰਜਾਬ ਇਸ ਗੱਲ ਤੇ ਬੜੇ ਖੁਸ਼ ਹੋਏ ਆ ਤੇ ਉਹਨਾਂ ਨੇ ਜਿਹੜੇ ਅਫਸਰ ਨੇ ਇਹਦੇ ਚੰਗਾ ਕੰਮ ਕੀਤਾ, ਜਿਹੜੀ ਡਿਟੇਲ ਕੀਤੀ ਹੈ, ਉਹਨਾਂ ਨੇ ਡੀਜੀ ਡਿਸਕ ਦੇਣ ਦਾ ਉਹਨਾਂ ਨੇ ਕਿਹਾ, ਕੇਸ ਰਿਕਮੈਂਡ ਕਰਕੇ ਭੇਜੋ ਇਹਨਾਂ ਦੀ ਮੰਡੇ ਨੂੰ ਉਸ ਅਫਸਰ ਦੀ, ਉਹਦੇ ਵਿੱਚੋਂ ਜਿਹੜਾ ਡੀਜੀ ਡਿਸਕ ਵੀ ਉਹਨਾਂ ਨੂੰ ਜਿਹੜੀ ਮਿਲੂਗੀ ਤੇ ਬਾਕੀ
ਨਹੀਂ ਨਹੀਂ
ਸਰ ਜਿਹੜਾ ਸਟਾਫ
ਸਰ ਸਰ ਬੈਂਕ ਅਕਾਊਂਟ ਵੀ ਸੀਗੇ?
ਬਾਕੀ ਟੀਮ ਨੂੰ ਜਿਹੜੇ ਕਲਾਸ ਟੂ।
ਸਰ, ਇਹ ਟੈਕਨੀਕਲ ਟੈਕਨੀਕਲ ਕੇਸ ਸੀਗਾ, ਕਾਫੀ ਟੈਕਨੀਕਲ ਸੀਗਾ।
ਸਰ, ਬੈਂਕ ਅਕਾਊਂਟ ਸੀਗੇ?
ਕੀ ਟੈਕਨੀਕਲ ਵੀ ਕਿਸੇ ਨੇ ਮਦਦ ਕੀਤੀ ਹੈ ਕੋਈ?
ਨਹੀਂ, ਟੈਕਨੀਕਲ ਸਾਡੇ ਅਫਸਰ ਬੜੇ ਐਜੂਕੇਟਿਡ ਹੈ।
ਨਹੀਂ, ਜਿੱਦਾਂ ਸਾਈਬਰ।
ਨਹੀਂ, ਇਹਨਾਂ ਨੇ ਨਹੀਂ ਸਾਈਬਰ ਕੋਰਸਿਸ ਕੀਤੇ ਹੋਏ ਆ ਇਹਨਾਂ ਨੇ, ਅਦਰਵਾਈਜ਼ ਅਵੇਅਰ ਹੈ। ਅਸੀਂ ਉਸ ਗੱਲ ਨੂੰ ਹੋਰ ਬਸਟ ਕਰਨ ਲਈ ਅਸੀਂ ਫਿਲੌਰ ਤੋਂ ਤੇ ਚੰਡੀਗੜ੍ਹ ਤੋਂ ਅਸੀਂ ਆਪਦੀ ਹੋਰ ਟੀਮ ਨੂੰ ਵੀ ਬਣਾਇਆ, ਕਿਉਂਕਿ ਇਹਦਾ ਇਹਦਾ ਸਿਸਟਮ ਹੁੰਦਾ ਕੰਪਿਊਟਰ ਨੂੰ ਕਿਵੇਂ ਕਬਜ਼ੇ 'ਚ ਲੈਣਾ। ਐਵੇਂ ਚੱਕ ਕੇ ਅਸੀਂ ਦੂਜੀ ਕੇਸ ਪ੍ਰਾਪਰਟੀ ਵਾਂਗੂ ਨਹੀਂ ਲੈ ਲੈਂਦੇ। ਉਹਨਾਂ ਦੀ ਸਮਝ ਦੇ ਮੁਤਾਬਕ ਕਿਵੇਂ ਇਹਨੂੰ ਸੀਲ ਕਰਨਾ, ਕਿਵੇਂ ਐਵੀਡੈਂਸ ਨੂੰ ਕਲੈਕਟ ਕਰਨਾ, ਇਹ ਲੰਮਾ ਟਾਈਮ ਹੈ, we will work on it.
sir, ਇੱਕ ਚੀਜ਼ ਹੋਰ ਸਰ, ਜਿਹੜਾ ਤੇਰਾਂ ਜਣਿਆਂ ਦਾ ਸਟਾਫ ਫੜਿਆ ਤੁਸੀਂ ਮੌਕੇ ਤੇ, ਇਹ ਸਾਰੇ ਲੁਧਿਆਣੇ ਦੇ ਆ ਜਾਂ ਕੋਈ ਦਿੱਲੀ ਦੇ ਜਾਂ ਕੋਈ ਬਾਹਰ ਦੇ ਵੀ
ਸੀਪੀ ਸਾਹਿਬ, ਇਹਨਾਂ ਦੇ ਅਕਾਊਂਟ ਵੀ ਸੀਗੇ, ਬੈਂਕ ਅਕਾਊਂਟ
ਹਜੇ ਤੱਕ ਜਿਹੜਾ ਇਹਨਾਂ ਨੇ ਦੱਸਿਆ, ਇਹਨਾਂ ਦੇ ਐਡਰੈਸ ਵੈਰੀਫਾਈ ਕਰਾਂਗੇ, ਹਜੇ ਮੋਬਾਈਲ ਵੈਰੀਫਾਈ ਕਰਾਂਗੇ। ਇਹਨਾਂ ਨੇ ਸਾਰਿਆਂ ਨੇ ਕਿਹਾ ਅਸੀਂ ਲੁਧਿਆਣੇ ਦੇ ਹਾਂ।
ਸਰ, ਬੈਂਕ ਅਕਾਊਂਟ ਵੀ ਸੀਗੇ ਇਹਨਾਂ ਦੇ ਕੋਈ ਬੈਂਕ?
ਨਹੀਂ, ਸੌ ਪਰਸੈਂਟ ਹੀ ਇਹਨਾਂ ਦੇ ਆਪਦੇ ਬੈਂਕ ਅਕਾਊਂਟ ਹੋਣੇ ਆ। ਹਜੇ ਹਜੇ ਇਹਨੂੰ ਕਹਿ ਦੋ ਬੜੀ ਇਨੀਸ਼ੀਅਲ ਸਟੇਜ ਤੇ ਆ। ਤੁਸੀਂ ਉੱਥੇ ਜਿੱਥੇ ਫੜੇ ਉੱਥੇ ਆ ਗਏ। ਅਸੀਂ ਤੁਹਾਡੀ ਕੁਝ ਇਨਫੋਰਮੇਸ਼ਨ ਸ਼ਾਮ ਤੱਕ ਸ਼ੇਅਰ ਕਰਾਂਗੇ, ਕੁਛ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੈ, ਤੁਹਾਨੂੰ ਕੱਲ੍ਹ ਤੱਕ ਸ਼ੇਅਰ ਕਰਾਂਗੇ। ਪਰ ਇੰਨਾ ਹੁਣ ਕਹਿ ਸਕਦੇ ਹਾਂ, ਇੱਕ ਬੜਾ ਵੱਡਾ ਜਿਹੜਾ ਕਿ ਇੱਕ ਸੱਤ ਸੀ, ਮਤਲਬ ਸੱਤ ਸਮੁੰਦਰੋਂ ਪਾਰ ਬੈਠ ਕੇ ਇੱਕ ਜਿਹੜਾ ਉਹਦੇ ਨਾਲ ਇੱਕ fraud ਹੋ ਰਿਹਾ ਸੀ ਤੇ ਉਹ fraud ਨੂੰ ਅਸੀਂ ਰੋਕਣ 'ਚ ਕਾਮਯਾਬ ਹੋਏ।
ਠੀਕ ਹੈ, thank you
sir, ਇੱਥੋਂ ਦਾ ਐਡਰੈਸ ਤੇ ਇੱਕ ਵਾਰੀ ਦੱਸ ਦਿਓ, ਕਿੱਥੇ ਕਿੱਥੇ?
ਸਰ, ਪ੍ਰੈਸ ਨੋਟ ਦੇ ਦੇਣਾ।
ਇਹ ਜਿਹੜੀ ਆਰ ਇਹ ਜਿਹੜਾ ਜਿਹੜਾ ਇੱਥੇ callcenter ਅਸੀਂ ਫੜਿਆ, R K Nagar,
R K road sir, Cheema Chowk sir.
R K road ਤੇ ਚੀਮਾ ਚੌਂਕ ਦੇ ਕੋਲੇ ਤੇ ਮੋਤੀ ਨਗਰ ਮੈਨੂੰ ਲੱਗਦਾ ਪੁਲਿਸ ਸਟੇਸ਼ਨ ਦਾ ਏਰੀਆ ਪੈਂਦਾ।
ਠੀਕ, thank you.
Sir, ਦੂਜਾ ਵੀ ਕਰ ਦਿਓ।